ਅੱਜ ਪਿੰਡ ਕੰਬੋਅ ਦੀ ਗਰਾਉਂਡ ਵਿੱਚ ਕਬੱਡੀ ਦੇ ਮੈਚ ਕਰਵਾਏ ਗਏ, ਜਿੱਥੇ ਅਲੱਗ ਅਲੱਗ ਪਿੰਡਾਂ ਦੀਆਂ ਟੀਮਾਂ ਨੇ ਭਾਗ ਲਿਆ ਅਤੇ ਨੌਜਵਾਨ ਬੱਚਿਆਂ ਨੇ ਕਬੱਡੀ ਦੀ ਖੇਡ ਵਿੱਚ ਜੌਹਰ ਦਿਖਾਏ। ਇਸ ਮੌਕੇ ਤੇ ਮਣੀ ਪਹਿਲਵਾਨ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨਸ਼ਾ ਮੁਕਤ ਕਰਨਾ ਸਮੇਂ ਦੀ ਮੁੱਖ ਲੋੜ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਾ ਭਾਈ ਮੇਰਾ ਸੰਦੀਪ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਪਿੰਡ ਰੋੜੀ ਵਾਲਾ ਜੀ। ਤੇ ਅੱਜ ਇਹਨਾਂ ਦਾ ਤੁਹਾਡੇ ਦੇ ਸਾਹਮਣੇ ਜੀ ਵੇਖ ਲਓ, ਆਹ ਉਪਰਾਲਾ ਥੋੜਾ ਜਿਹਾ ਕੀਤਾ ਜੀ, ਛੋਟਾ ਜਿਹਾ।
ਅੱਜ ਜਿਹੜੇ ਇੱਕ ਨੌਜਵਾਨਾਂ ਨੂੰ ਤੁਸੀਂ ਕਬੱਡੀ ਵੱਲ ਲੈ ਕੇ ਜਾ ਰਹੇ ਹੋ, ਕੀ ਮੋਟਿਵ ਇਹਦਾ?
ਮੋਟੀਵੇਟ ਸਰ ਨਸ਼ਿਆਂ ਤੋਂ ਬਚਣਗੇ ਜੀ। ਹਾਂਜੀ, ਤੇ ਦੂਜਾ ਨਾਂ ਕੀ ਕਹਿੰਦੇ ਇਹਦਾ, ਬਾਕੀ ਆਪਣੇ ਆਪਣੇ ਨੂੰ ਕਰਨਗੇ ਵੀ ਨਸ਼ੇ ਤੋਂ ਦੂਰ ਕਰਨਗੇ ਤੇ ਬਾਕੀ ਆਪਣੀ ਸਿਹਤ ਦਾ ਖਿਆਲ ਰੱਖਣਗੇ।
ਓਏ ਸ਼ਾਨ ਕਾਲੀ ਨਹੀਂ ਕਰਨੀ।
ਹਾਂਜੀ।
ਬਹੁਤ ਮਿਹਨਤ ਕਰਦਾ ਮੁੰਡਾ ਇਹ, ਬਹੁਤ ਹੀ ਜ਼ਿਆਦਾ।
ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਆ ਕਬੱਡੀ ਤੁਸੀਂ ਤੁਹਾਡੇ ਸਹਿਯੋਗ ਦੇ ਨਾਲ ਹੋ ਰਹੀ ਹੈ ਜੀ?
ਬਿਲਕੁਲ ਜੀ, ਬਿਲਕੁਲ, ਸਾਰੇ ਪਿੰਡ ਦੇ ਸਹਿਯੋਗ ਨਾਲ ਹੋ ਰਹੀ ਹੈ ਜੀ।
ਕੀ ਕੀ ਕਹਿਣਾ ਚਾਹੁੰਦੇ ਜੀ?
ਮੈਂ ਸਰ ਕਹਿਣਾ ਚਾਹੁੰਦਾ ਕਿ ਮੁੰਡਿਆਂ ਨੂੰ ਨਸ਼ੇ ਛੱਡਣੇ ਚਾਹੀਦੇ ਆ, ਗਰਾਊਂਡ ਵੱਲ ਨੂੰ ਖਿੱਚ ਕਰਨੀ ਚਾਹੀਦੀ ਆ।
ਡਬਲ ਆ ਨਾ ਪੁਆਇੰਟ।
ਤੇ ਨਾਲੇ ਮੈਂ ਥੋੜਾ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਪਿੰਡਾਂ 'ਚ ਗਰਾਊਂਡ ਨਹੀਂ ਹੈਗੀ ਉਹਨੂੰ ਗਰਾਊਂਡ ਦਿੱਤੀ ਜਾਵੇ, ਕਿਉਂਕਿ ਨਸ਼ਿਆਂ ਨੂੰ ਠੱਲ ਫੇਰ ਹੀ ਪੈ ਸਕਦੀ ਜੇ ਤੁਹਾਡੇ ਪਿੰਡ ਗਰਾਊਂਡ ਹੈਗੀ ਆ।
ਵਾਹ।
ਗਰਾਊਂਡ ਹੋਏਗੀ ਤੇ ਬੱਚਿਆਂ ਦਾ ਮੋਹ ਜਿਹੜਾ ਗਰਾਊਂਡ ਵੱਲ ਹੋਏਗਾ।